ਬਾਬਾ ਸੋਹਣ ਸਿੰਘ ਭਕਨਾ ਤੇ ਨਾਲ ਦੇ ਗਦਰੀ ਬਾਬਿਆਂ ਦੀ ਇਹ ਤਸਵੀਰ ਉੱਨੀ ਸੌ ਪੰਦਰਾਂ 'ਚ ਮੁੰਬਈ ਬੰਦਰਗਾਹ ਤੇ ਖਿੱਚੀ ਗਈ ਸੀ, ਜਦੋਂ ਉਹਨਾਂ ਨੂੰ ਸਮੁੰਦਰ ਦੇ ਰਾਹੀਂ ਕਾਲੇ ਪਾਣੀ ਦੀ ਜੇਲ੍ਹ ਲਿਜਾਇਆ ਜਾ ਰਿਹਾ ਸੀ। ਕਾਲਾ ਪਾਣੀ, ਉਹ ਜੇਲ੍ਹ ਜਿੱਥੋਂ ਦੀਆਂ ਤਸ਼ੱਦਦਾਂ ਵੇਖ ਕੇ ਕਿਸੇ ਸ਼ੈਤਾਨ ਦੀ ਵੀ ਰੂਹ ਕੰਬ ਜਾਵੇ। ਆਖਰ ਇਸ ਜੇਲ੍ਹ ਨੂੰ ਇੰਨਾ ਖਤਰਨਾਕ ਕਿਉਂ ਮੰਨਿਆ ਜਾਂਦਾ ਸੀ? ਇੱਥੇ ਕੈਦੀਆਂ ਤੇ ਕੀ ਕੀ ਜ਼ੁਲਮ ਢਾਏ ਜਾਂਦੇ ਸਨ? ਆਖਰ ਜੇਲਰ ਨੇ ਕਿਸ ਗਲਤੀ ਕਰਕੇ ਇੱਕੋ ਦਿਨ ਵਿੱਚ ਸਤਾਸੀ ਕੈਦੀਆਂ ਨੂੰ ਫਾਂਸੀ ਤੇ ਲਮਕਾਤਾ ਸੀ? ਤੇ ਜੇ ਇਹ ਜੇਲ੍ਹ ਇੰਨੀ ਹੀ ਖਤਰਨਾਕ ਸੀ ਤਾਂ ਸ਼ੁਰੂਆਤ ਵਿੱਚ ਕੈਦੀ ਇੱਥੇ ਆ ਕੇ ਕਿਉਂ ਖੁਸ਼ ਰਹਿੰਦੇ ਸਨ? ਕੀ ਸੱਚਮੁੱਚ ਇਸ ਜੇਲ੍ਹ ਦੇ ਪੂਰੇ ਇਤਿਹਾਸ ਵਿੱਚ ਕੋਈ ਕੈਦੀ ਇੱਥੋਂ ਭੱਜਣ ਵਿੱਚ ਕਾਮਯਾਬ ਨਹੀਂ ਹੋ ਪਾਇਆ? ਜਾਣਾਂਗੇ ਕਾਲੇ ਪਾਣੀ ਦੀ ਇਸ ਜੇਲ੍ਹ ਦਾ ਸਾਰਾ ਖੂਨੀ ਇਤਿਹਾਸ। ਤਾਂ ਚਲੋ ਫਿਰ ਵੀਡੀਓ ਨੂੰ ਲਾਈਕ ਕਰਦੇ ਹੋਏ ਅੱਗੇ ਵਧੀਏ। ਇਹ ਕਹਾਣੀ ਸ਼ੁਰੂ ਹੁੰਦੀ ਹੈ ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ। ਕ੍ਰਾਂਤੀ ਨੂੰ ਠੱਲ ਪਾਉਣ ਤੋਂ ਬਾਅਦ ਵੱਡੀ ਗਿਣਤੀ ਵਿੱਚ ਕਾਬੂ ਕੀਤੇ ਬਾਗੀਆਂ ਚੋਂ ਬਹੁਤ ਸਾਰੇ ਜਾਂ ਤਾਂ ਫਾਂਸੀ ਤੇ ਚੜ੍ਹਾ ਕੇ ਸ਼ਹੀਦ ਕਰ ਦਿੱਤੇ ਗਏ ਤੇ ਜਾਂ ਤੋਪਾਂ ਅੱਗੇ ਖੜ੍ਹੇ ਕਰਕੇ ਉਡਾ ਦਿੱਤੇ ਗਏ। ਪਰ ਹਜੇ ਵੀ ਸੈਂਕੜਿਆਂ ਦੀ ਗਿਣਤੀ 'ਚ ਬਚੇ ਬਾਗੀਆਂ ਨੂੰ ਗੋਰੀ ਸਰਕਾਰ ਦੂਰ ਦਰਾਜ਼ ਦੀ ਕਿਸੇ ਇਹੋ ਜਿਹੀ ਥਾਂ ਤੇ ਭੇਜਣਾ ਚਾਹੁੰਦੀ ਸੀ ਕਿ ਉਹਨਾਂ ਦੇ ਮੁੜ ਬਗਾਵਤ ਕਰਨ ਦਾ ਡਰ ਖਤਮ ਹੋ ਜਾਵੇ। ਇਸ ਲਈ ਫਿਰ ਅੰਡਮਾਨ ਨਿਕੋਬਾਰ ਨੂੰ ਚੁਣਿਆ ਗਿਆ ਤੇ ਸਭ ਤੋਂ ਪਹਿਲਾਂ ਅਠਾਰਾਂ ਸੌ ਸਤਵੰਜਾ ਵਿੱਚ ਦੋ ਸੌ ਕੈਦੀਆਂ ਦਾ ਪਹਿਲਾ ਗਰੁੱਪ ਸਮੁੰਦਰ ਪਾਰ ਅੰਡਮਾਨ ਨਿਕੋਬਾਰ ਦੀ ਰਾਜਧਾਨੀ ਪੋਰਟ ਬਲੇਅਰ ਭੇਜਿਆ ਗਿਆ ਤੇ ਅਗਲੇ ਸਾਲ ਸੱਤ ਸੌ ਦੇ ਕਰੀਬ ਕੈਦੀ ਕਰਾਚੀ ਤੋਂ ਇੱਥੇ ਸ਼ਿਫਟ ਕੀਤੇ ਗਏ। ਇਸ ਜੇਲ੍ਹ ਦੇ ਜ਼ਿਆਦਾਤਰ ਕੈਦੀ ਜਾਂ ਤਾਂ ਕ੍ਰਾਂਤੀਕਾਰੀ ਹੁੰਦੇ ਸਨ ਤੇ ਜਾਂ ਉਹਨਾਂ ਨੇ ਕੋਈ ਬਾਹਲਾ ਹੀ ਖਤਰਨਾਕ ਅਪਰਾਧ ਕੀਤਾ ਹੁੰਦਾ ਸੀ। ਸ਼ੁਰੂਆਤ ਵਿੱਚ ਕੈਦੀ ਇੱਥੇ ਇੱਕ ਘਰਨੁਮਾ ਛੋਟੀ ਜਿਹੀ ਜੇਲ੍ਹ ਵਿੱਚ ਰੱਖੇ ਜਾਂਦੇ ਸਨ ਤੇ ਭਾਰਤ ਦੀਆਂ ਜੇਲ੍ਹਾਂ ਨਾਲੋਂ ਕੈਦੀ ਇੱਥੇ ਵੱਧ ਆਜ਼ਾਦੀ ਮਹਿਸੂਸ ਕਰਦੇ ਸਨ। ਇਸ ਲਈ ਭਾਰਤ ਦੇ ਜ਼ਿਆਦਾਤਰ ਕੈਦੀ ਇੱਥੇ ਅੰਡਮਾਨ ਆ ਕੇ ਹੀ ਆਪਣੀ ਸਜ਼ਾ ਪੂਰੀ ਕਰਨਾ ਚਾਹੁੰਦੇ ਸਨ। ਪਰ ਅਠਾਰਾਂ ਸੌ ਨੱਬੇ ਦੇ ਕਰੀਬ ਇੱਥੇ ਅਪਾਇੰਟ ਹੋਏ ਦੋ ਅਧਿਕਾਰੀ ਚਾਰਲਸ ਲੋਇਲ ਤੇ ਏਸ ਲੈਬਰੇਜ ਨੂੰ ਇਹ ਗੱਲ ਬੜੀ ਖਟਕਦੀ ਸੀ ਕਿ ਇੱਕ ਤਾਂ ਇਹ ਸਾਰੇ ਖਤਰਨਾਕ ਕੈਦੀ, ਉੱਤੋਂ ਇਹਨਾਂ ਨੂੰ ਆਮ ਕੈਦੀਆਂ ਨਾਲੋਂ ਵੱਧ ਆਜ਼ਾਦੀ ਦਾ ਮਾਹੌਲ। ਸੋ ਉਹਨਾਂ ਦੋਵਾਂ ਨੇ ਇਸ ਮੁੱਦੇ ਤੇ ਇੱਕ ਪੁਖਤਾ ਰਿਪੋਰਟ ਤਿਆਰ ਕਰਕੇ ਲੰਡਨ ਭੇਜੀ ਕਿ ਬ੍ਰਿਟਿਸ਼ ਗਵਰਨਮੈਂਟ ਨੂੰ ਸਿਰਫ ਇਹਨਾਂ ਬਾਗੀਆਂ ਨੂੰ ਸਮੁੰਦਰ ਪਾਰ ਭੇਜ ਕੇ ਇਹਨਾਂ ਤੋਂ ਆਪਣਾ ਪਿੱਛਾ ਛੁਡਾ ਲੈਣਾ ਹੀ ਕਾਫੀ ਨਹੀਂ, ਸਗੋਂ ਇਹਨਾਂ ਖਤਰਨਾਕ ਕੈਦੀਆਂ ਲਈ ਤਾਂ ਇਹੋ ਜਿਹਾ ਖੌਫਨਾਕ ਤੇ ਦਰਦਨਾਕ ਮਾਹੌਲ ਹੋਣਾ ਚਾਹੀਦਾ ਹੈ ਕਿ ਇਸ ਜੇਲ੍ਹ ਦਾ ਨਾਮ ਸੁਣ ਕੇ ਹੀ ਬਾਗੀਆਂ ਦੀ ਰੂਹ ਕੰਬ ਜਾਵੇ। ਗੋਰੀ ਸਰਕਾਰ ਨੂੰ ਇਹ ਸੁਝਾਅ ਕਾਫੀ ਪਸੰਦ ਆਇਆ ਤੇ ਫਿਰ ਅਠਾਰਾਂ ਸੌ ਛਿਆਨਵੇਂ ਆਉਂਦੇ ਆਉਂਦੇ ਇੱਥੇ ਇੱਕ ਨਵੀਂ ਜੇਲ੍ਹ ਦਾ ਕੰਮ ਸ਼ੁਰੂ ਹੋ ਗਿਆ ਤੇ ਇਸ ਨਵੀਂ ਜੇਲ੍ਹ ਦਾ ਡਿਜ਼ਾਈਨ ਖਾਸ ਤੌਰ ਤੇ ਇਸ ਤਰੀਕੇ ਨਾਲ ਬਣਾਇਆ ਗਿਆ ਸੀ ਕਿ ਇੱਥੋਂ ਦੇ ਕੈਦੀਆਂ ਨੂੰ ਸਰੀਰਕ ਤੇ ਮਾਨਸਿਕ ਰੂਪ ਨਾਲ ਵੱਧ ਤੋਂ ਵੱਧ ਟੌਰਚਰ ਕੀਤਾ ਜਾ ਸਕੇ। ਜੇਲ੍ਹ ਦੀ ਬਿਲਡਿੰਗ ਦੇ ਬਿਲਕੁਲ ਸੈਂਟਰ ਵਿੱਚ ਸੀ ਇੱਕ ਉੱਚਾ ਟਾਵਰ, ਜਿੱਥੋਂ ਪੂਰੀ ਜੇਲ੍ਹ ਤੇ ਨਜ਼ਰ ਰੱਖੀ ਜਾਂਦੀ ਸੀ ਤੇ ਟਾਵਰ ਦੇ ਚਾਰੇ ਪਾਸੇ ਸਨ ਆਕਟੋਪਸ ਦੀਆਂ ਬਾਹਾਂ ਵਰਗੀਆਂ ਸੱਤ ਬਿਲਡਿੰਗਸ, ਜਿਨ੍ਹਾਂ ਨੂੰ ਵਿੰਗ ਕਿਹਾ ਜਾਂਦਾ ਸੀ। ਹਰ ਵਿੰਗ ਵਿੱਚ ਤਿੰਨ ਮੰਜ਼ਲਾਂ ਹੁੰਦੀਆਂ ਸਨ ਤੇ ਜੇਲ੍ਹ ਦਾ ਹਰ ਇੱਕ ਸੈੱਲ ਯਾਨੀ ਕਿ ਕਮਰਾ ਪੰਦਰਾਂ ਬਾਏ ਨੌਂ ਫੁੱਟ ਦਾ ਹੁੰਦਾ ਸੀ ਤੇ ਪੂਰੀ ਜੇਲ੍ਹ ਵਿੱਚ ਇਹੋ ਜਿਹੇ ਛੇ ਸੌ ਛਿਆਨਵੇਂ ਸੈੱਲ ਬਣੇ ਹੋਏ ਸਨ ਤੇ ਇਸੇ ਤੋਂ ਹੀ ਇਸ ਜੇਲ੍ਹ ਨੂੰ ਨਾਮ ਮਿਲਿਆ ਸੈਲੂਲਰ ਜੇਲ੍ਹ। ਜੇਲ੍ਹ ਦੀ ਚਾਰ ਦੀਵਾਰੀ ਦੀਆਂ ਕੰਧਾਂ ਜਾਣ ਬੁੱਝ ਕੇ ਬਿਲਕੁਲ ਛੋਟੀਆਂ-ਛੋਟੀਆਂ ਰੱਖੀਆਂ ਗਈਆਂ ਸਨ ਤਾਂ ਕਿ ਜਦੋਂ ਕੈਦੀ ਭੱਜਣ ਦੀ ਸੋਚਣ ਤਾਂ ਦੂਰ-ਦੂਰ ਤੱਕ ਸਿਰਫ ਪਾਣੀ ਵੇਖ ਕੇ ਉਹਨਾਂ ਦੀ ਬੇਬਸੀ ਦਾ ਅਹਿਸਾਸ ਉਹਨਾਂ ਨੂੰ ਅੰਦਰੋਂ ਅੰਦਰੀ ਖਾਈ ਜਾਵੇ।
ਮਾਨਸਿਕ ਰੂਪ ਨਾਲ ਕਮਜ਼ੋਰ ਕਰਨ ਲਈ ਇਸ ਜੇਲ੍ਹ ਦੇ ਸਾਰੇ ਸੈੱਲ ਇੱਕੋ ਪਾਸੇ ਮੂੰਹ ਕਰਕੇ ਹੀ ਬਣਾਏ ਗਏ ਸਨ, ਤਾਂ ਜੋ ਕੈਦੀ ਇੱਕ ਦੂਜੇ ਦੀ ਸ਼ਕਲ ਤੱਕ ਨਾ ਵੇਖ ਸਕਣ ਤੇ ਚੌਵੀ ਘੰਟੇ ਇਕੱਲਾ ਬੰਦਾ ਬਸ ਕੰਧਾਂ ਵੇਖ-ਵੇਖ ਕੇ ਹੀ ਪਾਗਲ ਹੋ ਜਾਵੇ। ਜੇਲ੍ਹ 'ਚ ਨਵੇਂ-ਨਵੇਂ ਆਏ ਕੈਦੀ ਦੇ ਕਮਰੇ ਨੂੰ ਲੌਕ ਕਰਕੇ ਰਾਤ ਦੇ ਸਮੇਂ ਚਾਬੀ ਜਾਣਬੁੱਝ ਕੇ ਅੰਦਰ ਕੈਦੀ ਕੋਲ ਹੀ ਸੁੱਟ ਦਿੱਤੀ ਜਾਂਦੀ ਸੀ, ਤਾਂ ਕਿ ਉਹ ਭੱਜਣ ਲਈ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕਰੇ। ਪਰ ਖਾਸ ਤੌਰ ਤੇ ਮਿਣਤੀ ਕਰਕੇ ਕੁੰਡਾ ਤੇ ਤਾਲਾ ਇੰਨੀ ਕੁ ਦੂਰੀ ਤੇ ਰੱਖੇ ਗਏ ਸਨ ਕਿ ਕੈਦੀ ਦਾ ਹੱਥ ਤਾਂ ਉੱਥੋਂ ਤੱਕ ਪਹੁੰਚ ਜਾਂਦਾ ਸੀ, ਪਰ ਤਾਲਾ ਨਹੀਂ ਸੀ ਖੁੱਲ੍ਹ ਪਾਉਂਦਾ। ਤੇ ਕੈਦੀ ਇਸੇ ਤਰ੍ਹਾਂ ਹੀ ਕਈ-ਕਈ ਰਾਤਾਂ ਤੱਕ ਕੋਸ਼ਿਸ਼ ਕਰਦਾ, ਮਾਨਸਿਕ ਰੂਪ ਨਾਲ ਤੜਫਦਾ ਰਹਿੰਦਾ ਸੀ ਕਿ ਬਸ ਹੁਣ ਵੀ ਖੁੱਲ੍ਹ ਗਿਆ, ਹੁਣ ਵੀ ਖੁੱਲ੍ਹ ਗਿਆ। ਤੇ ਜੇਲ੍ਹ 'ਚ ਕੈਦੀਆਂ ਨਾਲ ਵਿਹਾਰ ਕਿਹੋ ਜਿਹਾ ਹੁੰਦਾ ਸੀ, ਇਸ ਨੂੰ ਸਮਝਣ ਲਈ ਕੈਦੀ ਦੇ ਇੱਕ ਆਮ ਦਿਨ ਦੇ ਰੂਟੀਨ ਨੂੰ ਵੇਖਦੇ ਹਾਂ। ਸਾਰਾ ਦਿਨ ਕੁੱਟ ਖਾਣ ਤੇ ਕੋਹਲੂ ਦੇ ਬਲਦ ਵਾਂਗ ਕੰਮ ਕਰਨ ਤੋਂ ਬਾਅਦ ਥੱਕਿਆ ਟੁੱਟਿਆ ਇੱਕ ਕੈਦੀ ਆਪਣੇ ਕਮਰੇ ਦੀ ਜ਼ਮੀਨ ਤੇ ਸੁੱਤਾ ਪਿਆ ਹੈ। ਤਦ ਘੰਟੇ ਦੀ ਆਵਾਜ਼ ਉਹਦੇ ਕੰਨਾਂ 'ਚ ਪੈਂਦੀ ਹੈ। ਦਿਨ ਹਜੇ ਉੱਗਿਆ ਨਹੀਂ, ਪਰ ਉੱਠਣਾ ਤਾਂ ਪਊਗਾ, ਨਹੀਂ ਤਾਂ ਸਿਪਾਹੀ ਆ ਕੇ ਕੋੜੇ ਮਾਰ-ਮਾਰ ਕੇ ਉਠਾਉਣਗੇ। ਸੱਤ ਸੌ ਕੈਦੀਆਂ ਲਈ ਫਰੈਸ਼ ਹੋਣ ਦਾ ਸਮਾਂ ਫਿਕਸ ਕੀਤਾ ਗਿਆ ਸੀ, ਇੱਕ ਘੰਟਾ। ਗਿਣਤੀ ਦੇ ਹਿਸਾਬ ਨਾਲ ਥਾਂ ਬਹੁਤ ਘੱਟ ਸੀ, ਪਰ ਜੇ ਕਿਸੇ ਨੇ ਇੱਕ ਮਿੰਟ ਵੀ ਵੱਧ ਲਾਇਆ ਤਾਂ ਉਹਦਾ ਸਵਾਗਤ ਇੱਕ ਵਾਰ ਫੇਰ ਕੋੜਿਆਂ ਨਾਲ ਕੀਤਾ ਜਾਂਦਾ ਸੀ। ਨਹਾਉਣ ਦਾ ਤਾਂ ਨਾਂ ਲੈਣਾ ਵੀ ਗੁਨਾਹ ਸੀ। ਬਸ ਦੋ ਚਾਰ ਮਹੀਨਿਆਂ ਬਾਅਦ ਡੰਗਰਾਂ ਵਾਂਗ ਕੈਦੀਆਂ ਨੂੰ ਇਕੱਠੇ ਕਰਕੇ ਬਾਲਟੀਆਂ ਨਾਲ ਪਾਣੀ ਮਾਰ ਕੇ ਨਵਾ ਦਿੱਤਾ ਜਾਂਦਾ ਸੀ ਤੇ ਪੀਣ ਨੂੰ ਜਿਹੜਾ ਪਾਣੀ ਮਿਲਦਾ ਸੀ ਉਹਦੇ ਨਾਲ ਤਾਂ ਕੋਈ ਪੈਰ ਵੀ ਨਾ ਧੋਵੇ। ਛੱਪੜ ਵਰਗੇ ਹਰੇ ਪਾਣੀ 'ਚ ਉਬਾਲੇ ਗਏ ਕੁਝ ਪੱਤੇ ਭਾਂਡੇ 'ਚ ਰੱਖੇ ਜਾਂਦੇ ਸਨ ਤੇ ਇਸ ਦੇ ਨਾਲ ਮਿਲਦੀ ਸੀ ਕੀੜਿਆਂ ਵਾਲੀ ਦਾਲ। ਜੇ ਨਾ ਖਾਓ ਤਾਂ ਭੁੱਖੇ ਮਰੋ ਤੇ ਜੇ ਖਾ ਲਿਆ ਤਾਂ ਦਸਤ, ਉਲਟੀਆਂ ਤੇ ਢਿੱਡ ਪੀੜ। ਭੋਜਨ ਦੀ ਫਾਰਮੈਲਿਟੀ ਪੂਰੀ ਕਰਨ ਤੋਂ ਬਾਅਦ ਹੁਣ ਵਾਰੀ ਆਉਂਦੀ ਸੀ ਕੰਮ ਦੀ। ਕੰਮ ਤੇ ਜਾਣ ਸਮੇਂ ਵੀ ਹੱਥਾਂ ਵਿੱਚ ਹੱਥਕੜੀਆਂ ਹਨ ਤੇ ਗਲੇ ਤੋਂ ਲੈ ਕੇ ਪੈਰਾਂ ਤੱਕ ਸਾਰਾ ਸਰੀਰ ਜੰਜੀਰਾਂ 'ਚ ਜਕੜਿਆ ਹੋਇਆ ਹੈ ਤੇ ਇਸੇ ਹਾਲਤ 'ਚ ਹੀ ਦਰਖਤਾਂ ਦੀ ਕਟਾਈ, ਸਫਾਈ ਜਾਂ ਦਿਹਾੜੀ ਦਾ ਕੋਈ ਹੋਰ ਕੰਮ ਕਰਨਾ ਪੈਂਦਾ ਸੀ। ਤੇ ਆਜ਼ਾਦੀ ਦੀ ਲੜਾਈ ਲੜਨ ਵਾਲੇ ਸੂਰਮਿਆਂ ਲਈ ਤਸ਼ੱਦਦਾਂ ਦਾ ਖਾਸ ਪ੍ਰਬੰਧ ਸੀ। ਕੋਹਲੂ ਜੁੱਤਿਆ ਹੋਇਆ ਹੈ ਪਰ ਬਲਦ ਨਹੀਂ ਹੈ ਤੇ ਬਲਦ ਦਾ ਕੰਮ ਕਰਨਾ ਹੈ ਕੈਦੀ ਨੇ। ਵੀਰ ਸਾਵਰਕਰ ਆਪਣੀ ਕਿਤਾਬ 'ਚ ਲਿਖਦੇ ਹਨ ਕਿ ਸਿਰਫ ਵੀਹ ਚੱਕਰਾਂ 'ਚ ਹੀ ਇੱਕ ਹੱਟਾ-ਕੱਟਾ ਬੰਦਾ ਵੀ ਚੱਕਰ ਖਾ ਕੇ ਡਿੱਗ ਪੈਂਦਾ ਸੀ ਤੇ ਉਸ ਕੋਹਲੂ ਨੂੰ ਸਾਰਾ ਦਿਨ ਜੁੱਤਣਾ ਪੈਂਦਾ ਸੀ। ਸਾਰੇ ਦਿਨ 'ਚ ਬਸ ਇੱਕ ਬ੍ਰੇਕ ਮਿਲਦਾ ਸੀ ਸ਼ਾਮ ਦੇ ਭੋਜਨ ਲਈ। ਪਿਸ਼ਾਬ ਕਰਨ ਲਈ ਵੀ ਅੱਡ ਤੋਂ ਬ੍ਰੇਕ ਨਹੀਂ ਸੀ ਦਿੱਤਾ ਜਾਂਦਾ। ਬਰਿੰਦਰ ਘੋਸ਼ ਆਪਣੀ ਕਿਤਾਬ ਦਾ ਟੇਲ ਆਫ my anxiety ਵਿੱਚ ਲਿਖਦੇ ਹਨ ਕਿ ਇੱਕ ਦਿਨ ਬਕੁੱਲਾ ਨਾਂ ਦੇ ਇੱਕ ਕੈਦੀ ਨੂੰ ਟਾਇਲਟ ਤੋਂ ਮੁੜਨ 'ਚ ਦੇਰ ਹੋ ਗਈ ਤਾਂ ਸਿਪਾਹੀਆਂ ਨੇ ਉਹਨੂੰ ਇੰਨਾ ਕੁੱਟਿਆ ਕਿ ਉਹਦੇ ਪਿੱਛੇ ਦੀ ਖਾਲ ਉਧੜ ਕੇ ਲਮਕਣ ਲੱਗ ਪਈ ਸੀ। ਠੀਕ ਆਹੀ ਹਾਲਤ ਉਦੋਂ ਵੀ ਹੁੰਦੀ ਜਦੋਂ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਇੱਥੋਂ ਤੱਕ ਕਿ ਕਿਸੇ ਨੂੰ ਇਸ਼ਾਰਾ ਕਰਨ ਤੇ ਵੀ ਬੇਦਰਦੀ ਨਾਲ ਕੁੱਟਿਆ ਜਾਂਦਾ ਸੀ। ਹਾਲਾਂਕਿ ਦਿਨ ਇੱਥੇ ਖਤਮ ਨਹੀਂ ਸੀ ਹੁੰਦਾ। ਕੋਹਲੂ ਗੇੜਨ ਤੋਂ ਬਾਅਦ ਇੱਕ ਕੰਮ ਹੋਰ ਹੁੰਦਾ ਸੀ, ਨਾਰੀਅਲ ਛਿੱਲਣ ਦਾ। ਇਹਦੇ ਲਈ ਨਾਰੀਅਲਾਂ ਨੂੰ ਹਥੌੜਿਆਂ ਨਾਲ ਕੁੱਟਣ ਦਾ ਕੋਈ ਤਰੀਕਾ ਵਰਤਿਆ ਜਾਂਦਾ ਸੀ ਤੇ ਜੇ ਇਸ ਤੋਂ ਬਾਅਦ ਵੀ ਜਾਨ ਬਚ ਜਾਂਦੀ ਤਾਂ ਪੁਰਾਣੀਆਂ ਰੱਸੀਆਂ ਨੂੰ ਘਸਾ ਕੇ ਉਹਨਾਂ ਦੇ ਧਾਗੇ ਅੱਡ-ਅੱਡ ਕਰਨੇ ਪੈਂਦੇ ਸਨ, ਉਦੋਂ ਤੱਕ ਜਦੋਂ ਤੱਕ ਹੱਥਾਂ 'ਚੋਂ ਲਹੂ ਨਾ ਨਿਕਲਣ ਲੱਗ ਪਵੇ। ਹਰ ਦਿਨ ਦੇ ਕੰਮ ਦਾ ਇੱਕ ਟਾਰਗੇਟ ਫਿਕਸ ਹੁੰਦਾ ਸੀ, ਕੋਹਲੂ ਤੋਂ ਵੀਹ ਲੀਟਰ ਤੇਲ ਤੇ ਹਰ ਦਿਨ ਤਿੰਨ ਸੌ ਨਾਰੀਅਲ ਛਿੱਲਣਾ। ਟਾਰਗੇਟ ਪੂਰਾ ਨਾ ਕਰਨ ਤੇ ਹੱਥਕੜੀਆਂ ਬੰਨ੍ਹ ਕੇ ਕੰਧ 'ਚ ਗੱਡੇ ਇੱਕ ਸਰੀਏ ਨਾਲ ਲਮਕਾ ਦਿੱਤਾ ਜਾਂਦਾ ਸੀ। ਪਹਿਲੀ ਵਾਰ ਤਿੰਨ ਦਿਨ ਲਈ, ਤੇ ਦੂਜੀ ਵਾਰ ਦਸ ਦਿਨ ਲਈ। ਇਸੇ ਦੌਰਾਨ ਦੋਵਾਂ ਪੈਰਾਂ ਦੇ ਵਿਚਕਾਰ ਇੱਕ ਡੰਡਾ ਫਸਾ ਦਿੱਤਾ ਜਾਂਦਾ ਸੀ ਤਾਂ ਜੋ ਪੈਰ ਫੈਲੇ ਰਹਿਣ। ਜੂਨ ਦੀ ਗਰਮੀ ਹੋਵੇ ਜਾਂ ਦਸੰਬਰ ਦੀ ਠੰਡ, ਰਾਤ ਨੂੰ ਸੌਣ ਲਈ ਬਸ ਕੈਦੀ ਕੋਲ ਨੰਗਾ ਫਰਸ਼ ਹੀ ਹੁੰਦਾ ਸੀ। ਕੈਦੀ ਇੰਨੇ ਥੱਕ ਟੁੱਟ ਜਾਂਦੇ ਸਨ ਕਿ ਉਸ ਹਾਲਤ ਵਿੱਚ ਨੀਂਦ ਆ ਵੀ ਜਾਂਦੀ ਸੀ। ਇਸ ਤੋਂ ਬਾਅਦ ਅਗਲਾ ਦਿਨ ਸ਼ੁਰੂ ਹੁੰਦਾ ਸੀ, ਠੀਕ ਉਹੋ ਜਿਹਾ ਹੀ ਜਿਹੋ ਜਿਹਾ ਪਿਛਲਾ ਦਿਨ ਸੀ। ਅੰਡਮਾਨ ਵਿੱਚ ਅਨੇਕਾਂ ਕ੍ਰਾਂਤੀਕਾਰੀਆਂ ਨੇ ਦਹਾਕਿਆਂ ਤੱਕ ਇਦਾਂ ਦੇ ਦਿਨ ਗੁਜ਼ਾਰੇ। ਗਦਰੀ ਬਾਬਿਆਂ ਤੋਂ ਇਲਾਵਾ ਵੀਰ ਸਾਵਰਕਰ ਤੇ ਉਹਨਾਂ ਦਾ ਭਰਾ ਗਣੇਸ਼ ਸਾਵਰਕਰ, ਸਰਦਾਰ ਭਗਤ ਸਿੰਘ ਨਾਲ ਅਸੈਂਬਲੀ 'ਚ ਬੰਬ ਸੁੱਟਣ ਵਾਲੇ ਬਟੁਕੇਸ਼ਵਰ ਦੱਤ, ਬਰਿੰਦਰ ਘੋਸ਼, ਉਲਾਸਕਰ ਦੱਤ ਤੇ ਸਤਿੰਦਰ ਸਾਨਿਆਲ ਵਰਗੇ ਇਹੋ ਜਿਹੇ ਸੈਂਕੜੇ ਨਾਮ ਇਸ ਲਿਸਟ ਵਿੱਚ ਸ਼ਾਮਲ ਹਨ। ਉੱਨੀ ਸੌ ਬੱਤੀ ਵਿੱਚ ਚਟਗਾਂਵ ਆਰਮ ਰੋਬਰੀ ਕੇਸ ਵਿੱਚ ਤਿੰਨ ਸੌ ਤੋਂ ਵੱਧ ਕ੍ਰਾਂਤੀਕਾਰੀ ਇਕੱਠੇ ਇੱਥੇ ਭੇਜੇ ਗਏ ਤੇ ਪੰਦਰਾਂ ਜੁਲਾਈ ਉੱਨੀ ਸੌ ਸੈਂਤੀ ਨੂੰ ਇਹਨਾਂ ਕ੍ਰਾਂਤੀਕਾਰੀਆਂ ਨੇ ਇੱਥੇ ਵੱਧ ਅਧਿਕਾਰਾਂ ਦੀ ਮੰਗ ਲਈ ਭੁੱਖ ਹੜਤਾਲ ਕਰ ਦਿੱਤੀ। ਕਈ ਮਹੀਨਿਆਂ ਤੱਕ ਚੱਲੀ ਇਸ ਭੁੱਖ ਹੜਤਾਲ ਤੋਂ ਬਾਅਦ ਭਾਰਤ ਵਿੱਚ ਵੀ ਇਹਨਾਂ ਕੈਦੀਆਂ ਲਈ ਆਵਾਜ਼ ਉੱਠਣੀ ਸ਼ੁਰੂ ਹੋਈ। ਉੱਨੀ ਸੌ ਸੈਂਤੀ ਵਿੱਚ ਗਾਂਧੀ ਤੇ ਟੈਗੋਰ ਨੇ ਕਾਂਗਰਸ ਦੀ ਵਰਕਿੰਗ ਕਮੇਟੀ ਨੂੰ ਇਸ ਮੁੱਦੇ ਨਾਲ ਜੁੜਿਆ ਇੱਕ ਟੈਲੀਗ੍ਰਾਮ ਭੇਜਿਆ। ਇਸ ਤੋਂ ਬਾਅਦ ਕਾਂਗਰਸ ਨੇ ਵੀ ਇਸ ਮੁੱਦੇ ਤੇ ਆਵਾਜ਼ ਉਠਾਈ ਤੇ ਅੰਗਰੇਜ਼ ਸਰਕਾਰ ਨਾਲ ਕਈ ਦੌਰ ਦੀ ਚੱਲੀ ਵਾਰਤਾ ਤੋਂ ਬਾਅਦ ਆਖਰਕਾਰ ਸੈਲੂਲਰ ਜੇਲ੍ਹ ਦੇ ਸਾਰੇ ਕ੍ਰਾਂਤੀਕਾਰੀ ਕੈਦੀਆਂ ਨੂੰ ਵਾਪਸ ਭਾਰਤ ਦੀਆਂ ਜੇਲ੍ਹਾਂ ਵਿੱਚ ਸ਼ਿਫਟ ਕਰ ਦਿੱਤਾ ਗਿਆ। ਇਸ ਜੇਲ੍ਹ ਦੀ ਕਹਾਣੀ ਇੱਥੇ ਹੀ ਨਹੀਂ ਮੁੱਕਦੀ। ਸੈਕੰਡ ਵਰਲਡ ਵਾਰ ਦੇ ਦੌਰਾਨ ਜਾਪਾਨ ਦੀ ਫੌਜ ਨੇ ਇੱਥੇ ਕਬਜ਼ਾ ਕਰਕੇ ਬ੍ਰਿਟਿਸ਼ ਫੌਜ ਦੇ ਜੰਗੀ ਕੈਦੀਆਂ ਨੂੰ ਅਗਲੇ ਪੰਜ ਸਾਲ ਤੱਕ ਇੱਥੇ ਸਖਤ ਕੈਦ ਵਿੱਚ ਰੱਖਿਆ ਤੇ ਉਹਨਾਂ ਫੌਜੀਆਂ ਤੇ ਉਸੇ ਤਰ੍ਹਾਂ ਹੀ ਤਸ਼ੱਦਦ ਢਾਏ ਜਿਸ ਤਰ੍ਹਾਂ ਉਹਨਾਂ ਕੁਝ ਸਮਾਂ ਪਹਿਲਾਂ ਭਾਰਤੀ ਕ੍ਰਾਂਤੀਕਾਰੀਆਂ ਤੇ ਢਾਏ ਸਨ। ਜਾਪਾਨੀਆਂ ਨੇ ਇਸ ਜੇਲ੍ਹ ਦੀਆਂ ਦੋ ਵਿੰਗ ਢਾਹ ਕੇ ਉਹਨਾਂ ਦੀਆਂ ਇੱਟਾਂ ਦਾ ਇਸਤੇਮਾਲ ਆਪਣੇ ਬੰਕਰ ਬਣਾਉਣ ਲਈ ਕੀਤਾ ਤੇ ਆਜ਼ਾਦੀ ਤੋਂ ਬਾਅਦ ਵੀ ਇਸ ਜੇਲ੍ਹ ਦੀਆਂ ਦੋ ਹੋਰ ਇਮਾਰਤਾਂ ਢਾਹ ਦਿੱਤੀਆਂ ਗਈਆਂ ਤੇ ਉਸ ਥਾਂ ਤੇ ਅੰਡਮਾਨ ਦੀ ਆਮ ਜਨਤਾ ਲਈ ਇੱਕ ਪੰਜ ਸੌ ਬੈੱਡ ਦਾ ਹਸਪੀਟਲ ਬਣਾਇਆ ਗਿਆ। ਪਰ ਇਸ ਢਾਹ ਢਵਾਈ ਦਾ ਭਾਰਤ ਵਿੱਚ ਕਾਫੀ ਵਿਰੋਧ ਹੋਇਆ, ਜਿਸ ਤੋਂ ਬਾਅਦ ਫਿਰ ਉਸ ਸਮੇਂ ਦੇ ਪ੍ਰਧਾਨ ਮੰਤਰੀ ਮੁਰਾਰਜੀ ਦੇਸਾਈ ਨੇ ਇਸ ਇਮਾਰਤ ਨੂੰ ਰਾਸ਼ਟਰੀ ਸਮਾਰਕ ਦਾ ਦਰਜਾ ਦੇ ਕੇ ਨਵਾਜਿਆ। ਜਾਂਦੇ ਜਾਂਦੇ ਇਸ ਜੇਲ੍ਹ ਨਾਲ ਜੁੜਿਆ ਇੱਕ ਹੋਰ ਰੋਚਕ ਇਤਿਹਾਸ ਸਾਂਝਾ ਕਰ ਦਈਏ ਤਾਂ ਦੱਸਿਆ ਜਾਂਦਾ ਹੈ ਕਿ ਇਸ ਜੇਲ੍ਹ ਤੋਂ ਕਦੀ ਕੋਈ ਕੈਦੀ ਭੱਜ ਨਹੀਂ ਪਾਇਆ, ਪਰ ਇਹ ਗੱਲ ਬਿਲਕੁਲ ਗਲਤ ਹੈ। ਅਠਾਰਾਂ ਸੌ ਅਠਾਹਠ ਵਿੱਚ ਦੋ ਸੌ ਅਠਾਹਠ ਕੈਦੀਆਂ ਨੇ ਇਕੱਠੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਬਾਅਦ ਵਿੱਚ ਉਹ ਸਾਰੇ ਹੀ ਫੜੇ ਗਏ ਤੇ ਉਸ ਸਮੇਂ ਦੇ ਜੇਲਰ ਨੇ ਇੱਕੋ ਦਿਨ ਵਿੱਚ ਸਤਾਸੀ ਕੈਦੀਆਂ ਨੂੰ ਫਾਂਸੀ ਤੇ ਲਮਕਾ ਦਿੱਤਾ ਸੀ। ਇਸ ਤੋਂ ਇਲਾਵਾ Survivor of Our Hell title ਤੋਂ ਛਪੇ ਇੱਕ ਲੇਖ ਵਿੱਚ ਜ਼ਿਕਰ ਮਿਲਦਾ ਹੈ ਕਿ ਮਹਿਤਾਬ ਤੇ ਛੋਟੂ ਨਾਮ ਦੇ ਦੋ ਕੈਦੀ ਲੱਕੜ ਦੀ ਇੱਕ ਨਾਵ ਬਣਾ ਕੇ ਇੱਥੋਂ ਭੱਜਣ ਵਿੱਚ ਕਾਮਯਾਬ ਹੋ ਗਏ ਤੇ ਉਹ ਬੰਗਾਲ ਦੀ ਖਾੜੀ ਤੱਕ ਪਹੁੰਚ ਵੀ ਗਏ ਸਨ, ਜਿੱਥੇ ਉਹਨਾਂ ਨੂੰ ਇੱਕ ਬ੍ਰਿਟਿਸ਼ ਜਹਾਜ਼ ਮਿਲਿਆ ਤੇ ਉਹਨਾਂ ਨੇ ਬਹਾਨਾ ਬਣਾਇਆ ਕਿ ਉਹ ਦੋਵੇਂ ਮਛੁਆਰੇ ਹਨ ਤੇ ਉਹਨਾਂ ਦੀ ਨਾਵ ਸਮੁੰਦਰ ਵਿੱਚ ਡੁੱਬ ਗਈ ਹੈ। ਇਸ ਤੋਂ ਬਾਅਦ ਉਹ ਦੋਵੇਂ ਉਸੇ ਜਹਾਜ਼ ਵਿੱਚ ਸਵਾਰ ਹੋ ਕੇ ਲੰਡਨ ਪਹੁੰਚ ਗਏ ਤੇ ਦੋਵਾਂ ਨੂੰ ਰਹਿਣ ਲਈ ਇੱਕ ਕਮਰਾ ਵੀ ਦਿੱਤਾ ਗਿਆ। ਪਰ ਬਦਕਿਸਮਤੀ ਇਹ ਰਹੀ ਕਿ ਉਹਨਾਂ ਦੀ ਸਟੋਰੀ ਛਾਪਣ ਲਈ ਇੱਕ ਅੰਗਰੇਜ਼ ਰਿਪੋਰਟਰ ਨੇ ਦੋਵਾਂ ਦੀਆਂ ਸੁੱਤਿਆਂ ਪਿਆਂ ਦੀਆਂ ਤਸਵੀਰਾਂ ਖਿੱਚ ਕੇ ਅਖਬਾਰ ਵਿੱਚ ਛਾਪ ਦਿੱਤੀਆਂ, ਜਿਸ ਤੋਂ ਬਾਅਦ ਫਿਰ ਇਹਨਾਂ ਦੀ ਸ਼ਨਾਖਤ ਹੋ ਗਈ ਤੇ ਕਈ ਦਿਨਾਂ ਤੱਕ ਵਹਿਸ਼ੀਪੁਣੇ ਨਾਲ ਕੁੱਟਣ ਤੋਂ ਬਾਅਦ ਅਧਮਰੀ ਹਾਲਤ ਵਿੱਚ ਇਹਨਾਂ ਨੂੰ ਇੱਕ ਵਾਰ ਫੇਰ ਅੰਡਮਾਨ ਦੀ ਜੇਲ੍ਹ ਭੇਜ ਦਿੱਤਾ ਗਿਆ। ਸੋ ਇਹ ਸੀ ਉਸ ਦਰਦਨਾਕ ਜੇਲ੍ਹ ਦਾ ਇਤਿਹਾਸ, ਜਿੱਥੇ ਸਾਡੇ ਅਣਗਿਣਤ ਸੂਰਮਿਆਂ ਨੇ ਆਪਣੇ ਜੀਵਨ ਦੇ ਸਭ ਤੋਂ ਔਖੇ ਪਲ ਹੰਢਾਏ। ਵੀਡੀਓ ਪਸੰਦ ਆਇਆ ਤਾਂ ਇਸ ਨੂੰ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।